Party ਦਾ ਮੇਅਰ ਬਣ ਗਿਆ ਹੈ। ਅਮਨ ਅਰੋੜਾ ਮੀਡੀਆ ਦੇ ਮੁਖਾਤਿਬ ਹੋ ਰਹੇ।
ਸਾਰੇ ਸਾਥੀਆਂ ਨੂੰ, ਸਾਡੇ ਸਾਰੇ ਵਰਕਰਸ ਨੂੰ, ਵਲੰਟੀਅਰਸ ਨੂੰ, ਫਗਵਾੜਾ ਦੇ ਕੱਲੇ ਕੱਲੇ ਨਿਵਾਸੀ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਹੀ ਉਚੇਚੇ ਤੌਰ ਤੇ ਮੈਂ ਫਿਰ ਦੁਬਾਰਾ ਰਿਪੀਟ ਕਰੂੰਗਾ ਕਿ ਡਾਕਟਰ ਚੱਬੇਵਾਲ ਜੀ ਦਾ, ਮਾਨ ਸਾਹਿਬ ਦਾ, ਹਰਜੀ ਮੇਰੇ ਵੀਰ ਦਾ, ਰਾਜਾ ਜੀ ਦਾ, ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਦਲਜੀਤ ਕਾਕਾ ਜੀ, ਸਾਰੇ ਸਾਥੀਆਂ ਨੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ। ਤੇ ਤੌਰ ਤੇ ਮੁਬਾਰਕਬਾਦ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੀ ਸਾਰੀ ਸਮੁੱਚੀ ਸੀਨੀਅਰ ਲੀਡਰਸ਼ਿਪ ਡਾਕਟਰ ਸੰਦੀਪ ਪਾਠਕ ਜੀ ਹੋਣੀ, ਰਾਘਵ ਚੱਢਾ ਜੀ, ਸੰਜੇ ਸਿੰਘ ਜੀ, ਸਾਰੀ ਸਾਡੀ ਲੀਡਰਸ਼ਿਪ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪੰਜੇ ਕਾਰਪੋਰੇਸ਼ਨਾਂ ਦੇ ਉੱਪਰ ਅੱਜ ਸੇਵਾ ਦਾ ਮੌਕਾ ਜਿਹੜਾ ਉਹ ਮਿਲ ਚੁੱਕਿਆ। ਤੇ ਮੈਂ ਫਗਵਾੜਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੂੰਗਾ ਕਿ ਅੱਜ ਤੋਂ ਬਾਅਦ ਸਾਰੀਆਂ ਧਿਰਾਂ, ਸਾਰੀਆਂ ਪਾਰਟੀਆਂ, ਕਿਉਂਕਿ ਇਲੈਕਸ਼ਨ ਤੱਕ ਮੈਂ ਸਮਝਦਾ ਕਿ ਪਾਰਟੀਬਾਜ਼ੀ ਹੋਣੀ ਚਾਹੀਦੀ ਹੈ, ਤੇ ਹੁਣ ਕਿਉਂਕਿ ਜਦੋਂ ਫਗਵਾੜੇ ਦੇ ਐਮਸੀਆਂ ਨੇ ਸਾਨੂੰ ਸੇਵਾ ਦਾ ਮੌਕਾ ਦੇ ਦਿੱਤਾ ਤੇ ਸਾਰੀਆਂ ਪਾਰਟੀਆਂ ਬਾਜ਼ੀਆਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਹਰ ਕੱਲੇ ਕੱਲੇ ਇੱਕ ਇੱਕ ਘਰ ਦਾ, ਇੱਕ ਇੱਕ ਫਗਵਾੜਾ ਨਿਵਾਸੀ ਦੀ ਡਿਵੈਲਪਮੈਂਟ ਦਾ ਕੰਮ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਡੀ ਇਸ ਟੀਮ ਦੀ ਹੋਊਗੀ। ਸਾਰੀਆਂ ਆਪੋਜੀਸ਼ਨ ਪਾਰਟੀਆਂ ਨੂੰ ਵੀ ਬੇਨਤੀ ਹੈ ਕਿ ਇਹ ਸੋਚ ਕੇ ਮਾਯੂਸ ਨਾ ਹੋਇਓ ਕਿ ਹੁਣ ਸਾਡੇ ਕੰਮ ਕਿੱਥੋਂ ਹੋਣਗੇ ਤੇ ਕਿਵੇਂ ਹੋਣਗੇ। ਤੁਸੀਂ ਸਿੱਧੇ ਮੱਥੇ ਆ ਕੇ ਸਾਡੀ ਇੱਥੋਂ ਦੀ ਲੀਡਰਸ਼ਿਪ ਨੂੰ, ਮੇਅਰ ਸਾਹਿਬ ਹੋਣਾ ਨੂੰ, ਸਾਰੀ ਸਾਡੀ ਲੀਡਰਸ਼ਿਪ ਨੂੰ ਮਿਲੋ, ਤੁਹਾਡੇ ਕੰਮ ਨੇ ਜਿਹੜੇ ਉਹ ਹੋਣਗੇ, ਕਿਉਂਕਿ ਅਸੀਂ ਸਰਬਪੱਖੀ ਵਿਕਾਸ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਫਗਵਾੜਾ
ਉਹ 'ਚ ਪੰਜ ਗਰੰਟੀਆਂ ਦਿੱਤੀਆਂ ਸੀਗੀਆਂ ਔਰ ਫਗਵਾੜਾ ਦਾ ਤੁਹਾਡਾ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ। ਪਹਿਲੀ ਕਿਹੜੀ ਗਰੰਟੀ ਤੁਸੀਂ ਪੂਰੀ ਕਰੋਗੇ ਜੀ?
ਤਾਂ ਫਗਵਾੜਾ 'ਚ ਵੀ ਆਮ ਆਦਮੀ ਪਾਰਟੀ ਦਾ ਮੇਅਰ ਬਣ ਚੁੱਕਿਆ ਔਰ ਅਮਨ ਅਰੋੜਾ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਨਜ਼ਰ ਆਏ ਨੇ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਫਗਵਾੜਾ ਦੇ ਵਿਕਾਸ ਦੇ ਕੰਮਾਂ ਵਾਲੇ ਪਾਸੇ ਅਸੀਂ ਫੋਕਸ ਕਰਾਂਗੇ। ਔਰ ਦੂਜੇ ਪਾਸੇ ਹੁਸ਼ਿਆਰਪੁਰ ਤੋਂ ਉਹਨਾਂ ਦੇ ਨਾਲ ਬੈਠੇ ਹੋਏ ਨੇ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਰਾਜਕੁਮਾਰ ਚੱਬੇਵਾਲ, ਉਹਨਾਂ ਦੀ ਬਹੁਤ ਅਹਿਮ ਭੂਮਿਕਾ ਜਲੰਧਰ ਤੇ ਫਗਵਾੜਾ ਦੇ ਵਿੱਚ ਰਹੀ ਹੈ। ਕਾਬਲੇ ਗੌਰ ਹੈ ਕਿ ਜਦੋਂ ਇਹ ਪੂਰੀ ਇੱਕ ਤਰੀਕੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਸੀ ਮੇਅਰ ਬਣਾਉਣ ਦੀ, ਤਾਂ ਉਸ ਦੇ ਵਿੱਚ ਕਾਮਯਾਬ ਰਹੇ ਨੇ। ਖੈਰ, ਜਦੋਂ ਮੇਅਰ ਦੇ ਇਲੈਕਸ਼ਨ ਹੋਏ ਨੇ, ਰਿਜ਼ਲਟ ਆਏ ਨੇ, ਉਸ ਸਮੇਂ ਨੰਬਰਸ ਦੇ ਵਿੱਚ 3-0 3-2 ਸੀ, 3 ਦੇ ਵਿੱਚ ਲੀਡ ਦੇ ਉੱਤੇ ਸੀ ਆਮ ਆਦਮੀ ਪਾਰਟੀ, 2 ਦੇ ਉੱਤੇ ਕਾਂਗਰਸ ਲੀਡ ਕਰ ਰਹੀ ਸੀ। ਪਰ ਜਦੋਂ ਮੇਅਰ ਦੀ ਕੁਰਸੀ ਦਾ ਜ਼ਿਕਰ ਆਇਆ ਤਾਂ 5-0 ਹੋ ਗਿਆ, 5-0 ਹੋ ਗਿਆ। 5 ਦੇ 5 ਨਗਰ ਨਿਗਮ ਜਿੱਥੇ ਜਿੱਥੇ ਇਲੈਕਸ਼ਨ ਹੋਇਆ ਸੀ ਦਸੰਬਰ ਦੇ ਮਹੀਨੇ ਦੇ ਵਿੱਚ, 5 ਦੀਆਂ 5 ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਮੇਅਰ ਬਣ ਚੁੱਕਿਆ ਹੈ। ਔਰ ਫਗਵਾੜਾ ਦੇ ਵਿੱਚ ਪੈਂਡਿੰਗ ਸੀ। ਫਗਵਾੜਾ ਦੇ ਵਿੱਚ ਜਿਹੜੇ ਰਾਮਪਾਲ ਉੱਪਲ ਨੇ, ਉਹ ਹੁਣ ਮੇਅਰ ਦੇ ਅਹੁਦੇ ਦੇ ਉੱਤੇ ਪਹੁੰਚ ਚੁੱਕੇ ਨੇ। ਫੁੱਲਾਂ ਦੇ ਹਾਰ ਉਹਨਾਂ ਦੇ ਗਲ ਦੇ ਵਿੱਚ ਪਾ ਕੇ ਉਹਨਾਂ ਦਾ ਜਿਹੜਾ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਉਹ ਤਸਵੀਰਾਂ ਪਹੁੰਚੀਆਂ ਨੇ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਮਨ ਅਰੋੜਾ ਇਹ ਦਾਅਵਾ ਕਰਦੇ ਨਜ਼ਰ ਆਏ ਕਿ ਲੋਕਾਂ ਨੇ ਸਾਡੇ ਹੱਕ 'ਚ ਫੈਸਲਾ ਸੁਣਾਇਆ। ਉਸ ਤੋਂ ਬਾਅਦ ਜਿਹੜੇ ਕੁਝ ਕਾਉਂਸਲਰਸ ਨੇ, ਉਹ ਵੀ ਆਮ ਆਦਮੀ ਪਾਰਟੀ ਵਾਲੇ ਪਾਸੇ ਆਏ ਤੇ ਉਸ ਤੋਂ ਬਾਅਦ ਮੌਜੂਦਾ ਸਮੇਂ ਦੇ ਵਿੱਚ ਹੁਣ ਮੇਅਰ ਬਣ ਚੁੱਕਿਆ ਆਮ ਆਦਮੀ ਪਾਰਟੀ ਦਾ।
ਕਿੰਨੀਆਂ ਅੰਦਰ ਜੀ ਇਹ ਜਿਹੜਾ ਮਾਹੌਲ ਬਣਿਆ ਸੀਗਾ, ਕਿਸ ਤਰ੍ਹਾਂ ਦੇ ਅੰਦਰ ਗੱਲਬਾਤ ਹੋਈ ਹੈ, ਦੱਸ ਦਿਓ ਮਾੜਾ ਜਿਹਾ।
ਅਸੀਂ ਜਦ ਅੰਦਰ ਗਏ ਆ, ਸਾਡੇ ਜਿਹੜੇ ਆ ਦੂਈ ਆਪੋਜੀਸ਼ਨ ਪਾਰਟੀ ਜਿਹੜੀ ਆ ਕਾਂਗਰਸ, ਉਹ ਦੂਏ ਪਾਸੇ ਬੈਠੇ ਸੀ। ਅਸੀਂ ਜਿਹੜੇ ਸਾਡੇ ਮੈਂਬਰ ਆ ਸਾਰੇ, ਜਿਨ੍ਹਾਂ ਦਾ ਸਾਨੂੰ ਸਮਰਥਨ ਸੀ, ਸਾਰੇ ਅਸੀਂ ਇੱਕ ਪਾਸੇ ਬੈਠੇ ਸੀ। ਔਰ ਸਾਡੇ ਜੋ ਪ੍ਰੈਜ਼ਾਈਡਿੰਗ ਅਫਸਰ ਬਣੇ ਆ ਸ਼੍ਰੀ ਰਵੀ ਕੁਮਾਰ ਜੀ, ਉਹਨਾਂ ਨੇ ਪਹਿਲਾਂ ਕੀਤਾ ਵੀ ਅਨਾਉਂਸ ਵੀ ਇੱਦਾਂ ਇੱਦਾਂ ਵੀ ਜੋ ਦੂਈ ਪਾਰਟੀ ਆ, ਉਹਨਾਂ ਨੂੰ ਕਿਹਾ ਵੀ ਆਪਣੇ ਮੇਅਰ ਦਾ ਨਾਮ ਦਿਓ। ਉਹਨਾਂ ਨੇ ਆਪਣਾ ਨਾਮ ਦਿੱਤਾ, ਲੇਕਿਨ ਹੱਥ ਨਹੀਂ ਖੜੇ ਕੀਤੇ, ਸੈਕਿੰਡ ਨਹੀਂ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਵਾ, ਸਾਨੂੰ ਉਹਨਾਂ ਨੇ ਕਿਹਾ, ਸਾਡੇ ਫਿਰ ਜਿਨ੍ਹਾਂ ਨੇ ਨਾਮ ਅਨਾਉਂਸ ਕਰਨਾ ਸੀ, ਉਹਨਾਂ ਨੇ ਕੀਤਾ ਨਾਮ ਅਨਾਉਂਸ ਮੇਰਾ ਤੇ ਸੈਕਿੰਡ ਕਰਤਾ ਤੇ ਹੱਥ ਖੜੇ ਕਰਤੇ, ਸਾਡੇ 26 ਹੱਥ ਖੜੇ ਹੋਏ। ਉਸ ਤੋਂ ਬਾਅਦ ਸੀਨੀਅਰ ਡਿਪਟੀ ਮੇਅਰ ਲਈ ਉਹਨਾਂ ਨੂੰ ਕਿਹਾ, ਉਹਨਾਂ ਨੇ ਨਹੀਂ ਕੀਤੇ। ਫਿਰ ਸੀਨੀਅਰ ਡਿਪਟੀ ਮੇਅਰ ਲਈ ਵੀ ਸਾਡੇ ਜਿਹੜੇ ਆ 26 ਹੱਥ ਖੜੇ ਹੋਏ। ਹੋਰ ਡਿਪਟੀ ਮੇਅਰ ਲਈ ਵੀ ਇਦਾਂ ਹੀ ਹੋਇਆ, 26 ਹੱਥੇ ਹੀ ਸਾਰੇ ਖੜੇ ਹੋਏ। ਉਹ ਸਾਰੀ ਕਾਊਂਟਿੰਗ ਹੋਈ ਆ ਐਨ ਤਸੱਲੀ ਨਾਲ ਜੋ ਆ ਕੰਮ ਉਹਨਾਂ ਨੇ ਕੀਤਾ ਵਾ। ਤੇ ਉਹਨਾਂ ਨੇ ਕਾਂਗਰਸ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਆ, ਸਾਡੇ ਬੰਦਿਆਂ ਦੇ ਕਈਆਂ ਦੇ ਹੱਥ ਫੜ ਫੜ ਕੇ ਥੱਲੇ ਨੂੰ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਬੰਦੇ ਸਾਡੇ ਜਿਹੜੇ ਆ ਪਾਰਟੀ ਦੇ ਪ੍ਰਤੀ ਵਫਾਦਾਰ ਸੀ। ਉਹਨਾਂ ਨੇ ਇਹ ਕਾਫੀ ਉਹਨਾਂ ਨੇ ਜਦੋਜਹਿਦ ਕਰਨ ਤੋਂ ਬਾਅਦ ਵੀ ਇਹ ਹੋਣ ਨਹੀਂ ਦਿੱਤਾ।
ਮੇਰੇ ਨਾਲ ਮੇਰੇ ਸਾਥੀ, ਮੇਰੇ ਵੱਡੇ ਵੀਰ, ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ, ਸਾਡਾ ਛੋਟਾ ਵੀਰ ਹਰਜੀ, ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਵੀਰ ਰਾਜਾ ਜੀ ਐਮਐਲਏ ਸਾਹਿਬ ਔਰ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਡਾਕਟਰ ਸਨੀ ਆਹਲੂਵਾਲੀਆ ਜੀ, ਸਾਡੇ ਸਾਰੇ ਦੇ ਸਾਰੇ ਸਤਿਕਾਰਯੋਗ ਸਾਥੀ, ਸਭ ਤੋਂ ਪਹਿਲਾਂ ਤਾਂ ਫਗਵਾੜੇ ਨੂੰ, ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੇ ਸਾਰੇ ਵਰਕਰਸ, ਵੋਲੰਟੀਅਰਸ ਨੂੰ, ਸਾਰੀ ਲੀਡਰਸ਼ਿਪ ਨੂੰ ਲੱਖ ਲੱਖ ਮੁਬਾਰਕਾਂ ਕਿ ਅੱਜ ਫਗਵਾੜੇ ਦੀ ਮੇਅਰ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਹੈ ਜਿਹੜੇ ਉਹ ਚੁਣੇ ਗਏ ਨੇ। ਤਿੰਨੇ ਸੀਟਾਂ ਨੇ ਜਿਹੜੀਆਂ ਉਹ ਸਾਡੀ ਔਰ ਸਾਡੇ ਅਲਾਇੰਸ ਜਿਹੜੇ ਸਾਥੀ ਨੇ ਉਹਨਾਂ ਦੇ ਨੇ ਜਿੱਤੀਆਂ ਨੇ, ਜਿਸ ਦੇ ਵਿੱਚ ਸਾਡੇ ਮੇਅਰ ਵਜੋਂ ਸ਼੍ਰੀ ਰਾਮਪਾਲ ਉੱਪਲ ਜੀ ਵਾਰਡ ਨੰਬਰ 18 ਤੋਂ, ਸੀਨੀਅਰ ਡਿਪਟੀ ਮੇਅਰ ਦੇ ਵਜੋਂ ਸ਼੍ਰੀ ਤੇਜਪਾਲ ਬਸਰਾ ਜੀ ਵਾਰਡ ਨੰਬਰ 14 ਦੇ ਵਿੱਚੋਂ ਔਰ ਡਿਪਟੀ ਮੇਅਰ ਵਜੋਂ ਸ਼੍ਰੀ ਵਿਪਨ ਕ੍ਰਿ। ਇੱਕ ਤਰਫਾ ਜਿੱਤ ਹੈ ਜਿਹੜੀ ਉਹ ਸਾਰੇ ਐਮਸੀ ਸਾਹਿਬਾਨ ਨੇ ਅੱਜ ਦਵਾਈ ਹੈ ਤੇ phagwara ਦੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ।